ਬਿਕਰਮਜੀਤ ਸਿੰਘ ਮਜੀਠੀਆ ਦੇ ਕੇਸ ਦੇ ਨਾਲ ਕਿਸ ਤਰੀਕੇ ਦੇ ਨਾਲ ਤਾਰ ਜੁੜ ਗਏ ਪੰਜਾਬ ਦੇ ਪਾਪੂਲਰ ਗਾਇਕ Jazzy b ਦੇ? ਕੀ ਆ ਦੋਵਾਂ ਬਿਕਰਮਜੀਤ ਸਿੰਘ ਮਜੀਠੀਆ ਤੇ Jazzy b ਦੇ ਵਿੱਚ ਕੀ ਗੱਲਬਾਤ ਹੋਈ, ਤੁਹਾਨੂੰ ਜਾਣਕਾਰੀ ਦਿੰਨੇ ਆ ਸਾਰੀ। Jazzy b Punjab ਦਾ ਉਹ ਕਲਾਕਾਰ ਆ ਜਿਸ ਨੇ ਆਪਣੇ ਬਲਬੂਤੇ ਬਹੁਤ ਵੱਡਾ ਨਾਮਨਾ ਖੱਟਿਆ ਤੇ ਬਿਕਰਮਜੀਤ ਸਿੰਘ ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਇੱਕ ਅਜਿਹੇ ਕੇਸ ਕਰਕੇ ਆ ਜਿਹਨੇ ਪੂਰੇ ਪੰਜਾਬ ਨੂੰ ਟਿੰਡੀ ਵਾਲੇ ਬੀ ਤੇ ਚੜ੍ਹਾਈ ਰੱਖਿਆ, ਚਿੱਟਾ। ਉਸ ਦੇ ਵਿੱਚ ਵੀ ਇੱਕ ਟਰਨਿੰਗ ਪੁਆਇੰਟ ਆਇਆ, ਕਿਉਂਕਿ ਸਰਕਾਰ ਇਹ ਗੱਲ ਆਖ ਰਹੀ ਆ ਕਿ ਅਸੀਂ ਚਿੱਟੇ ਦਾ ਸੁਦਾਗਰ ਫੜ ਲਿਆ, ਪਰ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਕੇਸ ਬਣਿਆ ਡੀਏ ਦਾ। ਪਰ ਸਰਕਾਰ ਇਹ ਗੱਲ ਆਖਦੀ ਆ ਕਿ ਡੀਏ ਦਾ ਕੇਸ ਵੀ ਤਾਂ ਬਣਿਆ ਕਿਉਂਕਿ ਸਭ ਤੋਂ ਈਜ਼ੀ ਮਨੀ ਸਮਝਿਆ ਜਾਂਦਾ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਤੇ ਇਨਲੀਗਲ ਮਾਈਨਿੰਗ। ਹੁਣ ਗੱਲ ਕਰਦੇ ਆ Jazzy b. Jazzy b ਨੂੰ ਪੰਜਾਬੀਆਂ ਨੇ ਬਹੁਤ ਮਾਣ ਸਤਿਕਾਰ ਦਿੱਤਾ, ਅਰਸ਼ਾਂ ਤੇ ਪਹੁੰਚਾ ਦਿੱਤਾ। ਫਿਰ Jazzy b ਦਾ ਇਸ ਤਰੀਕੇ ਦੇ ਨਾਲ ਨਾਮ ਆਉਣ ਤੋਂ ਬਾਅਦ ਪੰਜਾਬ ਦਾ ਜਿੱਥੇ ਜਿਹੜਾ ਫਿਲਮੀ ਜਗਤ ਆ, ਸੰਗੀਤਿਕ ਜਗਤ ਆ, ਉਸ ਦੇ ਵਿੱਚ ਹਲਚਲ ਮਚ ਗਈ। ਦੂਜੇ ਪਾਸੇ ਵਿਕਰਮਜੀਤ ਸਿੰਘ ਮਜੀਠੀਏ ਦਾ ਪਿਛਲੇ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਇੱਕ ਇਸ ਕੇਸ ਦੇ ਵਿੱਚ ਨਾਂ ਆਇਆ, ਉਸ ਤੋਂ ਬਾਅਦ ਸਰਕਾਰ ਨੇ ਧੜਾ ਧੜ ਸਬੂਤ ਇਕੱਠੇ ਕੀਤੇ, ਵਿਜੀਲੈਂਸ ਨੇ ਸ਼ਿਕੰਜਾ ਕਸਿਆ। ਉਸ ਸਮੇਂ ਤੋਂ ਉਸ ਦੀਆਂ ਮੁਸੀਬਤਾਂ ਜਿਹੜੀਆਂ ਵਧਦੀਆਂ ਜਾ ਰਹੀਆਂ। ਹੁਣ ਦਰਅਸਲ ਤੁਹਾਨੂੰ ਦੱਸਦੇ ਸਾਰੇ ਕੇਸ ਦੀ ਗੱਲ ਸਮਝਦੇ ਹਾਂ ਪਿੱਛੋਂ ਤੋਂ। ਦੋ ਹਜ਼ਾਰ ਸੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਬਣਦੀ ਹੈ। ਦੋ ਹਜ਼ਾਰ ਦਸ ਦੇ ਵਿੱਚ ਭੋਲਾ ਡਰੱਗ ਕੇਸ, ਇੱਕ ਬਹੁਤ ਵੱਡਾ ਡਰੱਗ ਕੇਸ ਜਿਹੜਾ ਸਾਹਮਣੇ ਆਉਂਦਾ, ਜਦੋਂ ਵਿਕਰਮਜੀਤ ਮਜੀਠੇ ਦਾ ਉਹ ਨਾਮ ਲੈ ਦਿੰਦਾ, ਉਸ ਤੋਂ ਬਾਅਦ ਪੂਰੇ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਸਿਆਸੀ ਹਲਚਲ ਮਚ ਜਾਂਦੀ ਹੈ। ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਦੇ ਵਿੱਚ ਜਾਣਾ ਚਾਹੁੰਦੀ ਆ, ਉਸ ਸਮੇਂ Jazzy b ਪੰਜਾਬ ਦਾ ਇੱਕ ਵੱਡਾ ਕਲਾਕਾਰ, ਉਸ ਨੂੰ ਅਕਾਲੀ ਦਲ ਉਸ ਤੋਂ ਮਸ਼ਹੂਰੀ ਕਰਾਉਂਦਾ ਸਰਕਾਰ ਦੀ ਤੇ ਸਰਕਾਰ ਦੀਆਂ ਪ੍ਰਾਪਤੀਆਂ ਉਸ ਤੋਂ ਗਿਣਾਉਂਦਾ, ਕਿਉਂਕਿ ਜਿਹੜੇ ਵੱਡੇ ਲੋਕ ਆ, ਵੱਡੇ ਕਲਾਕਾਰ ਆ, ਨੌਜਵਾਨ ਇਹਨਾਂ ਨੂੰ ਸੁਣਦੇ ਸੀ। ਬਹੁਤ ਸਾਰੇ ਹੋਰ ਵੀ ਕਲਾਕਾਰ ਸੀ, ਪਰ Jazzy b ਵੀ ਇਸ ਦੇ ਵਿੱਚ ਆਇਆ। ਉਸ ਜਿਹੜਾ ਡਰੱਗ ਰੈਕਟ ਦਾ ਕੇਸ ਆ, ਉਸ ਦੇ ਵਿੱਚ ਹੁਣ ਵੱਡਾ ਖੁਲਾਸਾ ਹੋਇਆ। ਉਸ ਕੇਸ ਦਾ ਪੀੜਤ ਬਿੱਟੂ ਔਲਖ, ਬਿੱਟੂ ਔਲਖ ਰਤਨ ਸਿੰਘ ਅਜਨਾਲਾ ਦਾ ਕਰੀਬੀ ਆ, ਪਹਿਲਾਂ ਬਿਕਰਮਜੀਤ ਮਜੀਠੀਆ ਦਾ ਸਾਥੀ ਰਿਹਾ। ਉਸ ਨੇ ਖੁਲਾਸਾ ਕੀਤਾ ਕਿ ਜਿਹੜੇ ਐਸਐਸਪੀ ਨੇ ਹਰਦਿਆਲ ਸਿੰਘ ਮਾਨ ਨੇ ਇਹ ਕੇਸ ਦੇ ਵਿੱਚ ਜਿਹੜੀ ਅਹਿਮ ਭੂਮਿਕਾ ਨਿਭਾਈ ਹੈ, ਇਹ ਕੇਸ ਉਸਨੇ ਹੈਂਡਲ ਕੀਤਾ, ਉਸ ਨੇ ਇਸ ਕੇਸ ਦੇ ਵਿੱਚ ਜਿੱਥੇ ਬਿੱਟੂ ਔਲਖ ਨੇ ਕਿਹਾ ਕਿ ਉਸ ਨੂੰ ਰੱਖਿਆ ਗਿਆ, ਉੱਥੇ ਹੋਰ ਵੀ ਬਹੁਤ ਸਾਰੇ ਜਿਹੜੇ ਵੱਡੇ ਲੋਕ ਸੀ ਉਹਨਾਂ ਨੂੰ ਇਸ ਕੇਸ ਦੇ ਵਿੱਚ ਰੱਖਿਆ ਗਿਆ। ਉਹਨਾਂ ਤੋਂ ਮੋਟੀ ਜਿਹੜੀ ਰਿਸ਼ਵਤ ਲਈ ਗਈ, ਉਸ ਤੋਂ ਬਾਅਦ ਉਹਨਾਂ ਨੂੰ ਕੇਸ ਤੋਂ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਇੱਕ ਖੁੱਲ੍ਹਾ ਕੇਸ ਸੀ, ਖੁੱਲ੍ਹੀ ਐਫ ਆਈ ਆਰ ਸੀ, ਜਿਸ ਦਾ ਮਰਜ਼ੀ ਨਾਮ ਉਸਨੇ ਆਖਿਆ ਕਿ ਉਹ ਪਾ ਪਾ ਰਹੇ ਸੀ। ਉਹਨਾਂ ਨੇ ਆਖਿਆ ਕਿ Jazzy b ਦਾ ਵੀ ਇਸ ਦੇ ਵਿੱਚ ਨਾਂ ਪਾ ਦਿੱਤਾ ਗਿਆ ਸੀ, ਪਰ Jazzy b ਨੇ ਰਿਸ਼ਵਤ ਦੇ ਕੇ ਬਾਅਦ ਦੇ ਵਿੱਚ ਜਿਹੜਾ ਉਸ ਤੋਂ ਮੋਟੀ ਰਕਮ ਲੈ ਕੇ ਬਿੱਟੂ ਔਲਖ ਨੇ ਆਖਿਆ ਕਿ ਹਰਦਿਆਲ ਸਿੰਘ ਮਾਨ ਨੇ ਉਸ ਦਾ ਨਾਮ ਕੱਢਿਆ। ਉਸਨੇ ਆਖਿਆ ਕਿ Jazzy b ਬਿਲਕੁਲ ਨਿਰਦੋਸ਼ ਸੀ, ਸਿਰਫ ਜਿਹੜੇ ਪਾਪੂਲਰ ਲੋਕ ਸੀ ਉਸ ਤੋਂ ਪੈਸੇ ਲੈਣ ਦੇ ਲਈ ਐਸਐਸਪੀ ਨੇ ਅਜਿਹੀ ਘਟੀਆ ਜਿਹੜਾ ਕੰਮ ਕੀਤਾ। ਹੁਣ ਵੇਖਣਾ ਹੋਵੇਗਾ ਕਿ ਉਸ ਕੇਸ ਦੀ ਵੀ ਬਿੱਟੂ ਔਲਖ ਕਹਿੰਦਾ, ਜਿਹੜਾ ਛੇ ਸਾਲ ਜੇਲ੍ਹ ਵੀ ਕੱਟ ਕੇ ਆਇਆ, ਉਹ ਕਹਿੰਦਾ ਵੀ ਉਸ ਦੀ ਵੀ ਇਨਕੁਆਇਰੀ ਖੁੱਲ੍ਹਣੀ ਚਾਹੀਦੀ ਆ। ਬਿੱਟੂ ਔਲਖ ਇਹ ਵੀ ਗੱਲ ਕਰ ਰਿਹਾ ਕਿ ਬਿੱਟੂ ਔਲਖ ਆਖ ਰਿਹਾ ਨਿਰੰਜਨ ਸਿੰਘ ਜਿਹੜਾ ਈਡੀ ਦਾ ਅਫਸਰ ਤੇ ਹਰਦਿਆਲ ਸਿੰਘ ਮਾਨ ਐਸਐਸਪੀ ਉਹ।